ਸਿੱਖ ਇਤਿਹਾਸ ਦੀਆਂ ਸੌ ਬੀਬੀਆਂ, ਉਸ ਲੜੀ ਵਿੱਚ ਛੱਬੀਵੀਂ ਵੀਡੀਓ ਮਾਤਾ ਸੁੰਦਰ ਕੌਰ ਜੀ ਦੇ ਜੀਵਨ ਬਾਰੇ। ਮਾਤਾ ਸੁੰਦਰ ਕੌਰ ਲਾਹੌਰ ਦੇ ਭਾਈ ਰਾਮ ਸਰਨ ਕੁਮਰਾਊ ਦੀ ਬੇਟੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਪਤਨੀ ਸਨ। ਗੁਰੂ ਗੋਬਿੰਦ ਸਿੰਘ ਜੀ ਨਾਲ ਆਪ ਜੀ ਦਾ ਵਿਆਹ ਚਾਰ ਅਪ੍ਰੈਲ ਸੋਲਾਂ ਸੌ ਚੁਰਾਸੀ ਦੇ ਦਿਨ ਹੋਇਆ। ਸੋਲਾਂ ਸੌ ਪਚਾਸੀ ਵਿੱਚ ਗੁਰੂ ਸਾਹਿਬ ਪਾਉਂਟਾ ਸਾਹਿਬ ਚਲੇ ਗਏ। ਉੱਥੇ ਮਾਤਾ ਸੁੰਦਰ ਕੌਰ ਨੇ ਸਤਾਈ ਜਨਵਰੀ ਸੋਲਾਂ ਸੌ ਛਿਆਸੀ ਦੇ ਦਿਨ ਅਜੀਤ ਸਿੰਘ ਨੂੰ ਜਨਮ ਦਿੱਤਾ। ਬੱਚੇ ਨੂੰ ਜਨਮ ਦੇਣ ਮਗਰੋਂ ਮਾਤਾ ਸੁੰਦਰ ਕੌਰ ਬਿਮਾਰ ਪੈ ਗਈ। ਮਾਤਾ ਸੁੰਦਰ ਕੌਰ ਨੇ ਸੋਲਾਂ ਸੌ ਅਠਾਸੀ ਤੋਂ ਮਾਰਚ ਸਤਾਰਾਂ ਸੌ ਪੰਜ ਤੱਕ ਦਾ ਸਮਾਂ ਅਨੰਦਪੁਰ ਸਾਹਿਬ ਵਿੱਚ ਬਿਤਾਇਆ। ਸਤਾਰਾਂ ਸੌ ਪੰਜ ਵਿੱਚ ਅਨੰਦਪੁਰ ਸਾਹਿਬ ਦਾ ਘੇਰਾ ਪੈਣ ਤੋਂ ਕੁਝ ਦਿਨ ਪਹਿਲਾਂ ਹੀ ਉਹ ਤਾਰਾ ਕੌਰ ਨਾਲ ਅਨੰਦਪੁਰ ਤੋਂ ਲਖਨੌਰ, ਆਗਰਾ ਹੁੰਦੇ ਹੋਏ ਬੁਰਹਾਨਪੁਰ ਚਲੇ ਗਏ। ਸਤਾਰਾਂ ਸੌ ਛੇ ਵਿੱਚ ਜਦ ਆਪ ਨੂੰ ਗੁਰੂ ਸਾਹਿਬ ਦੀ ਤਲਵੰਡੀ ਹੋਣ ਦਾ ਪਤਾ ਲੱਗਾ ਤਾਂ ਆਪ ਉੱਥੇ ਪੁੱਜੇ ਤੇ ਛੇ ਕੁ ਮਹੀਨੇ ਉੱਥੇ ਰਹੇ। ਅਕਤੂਬਰ ਸਤਾਰਾਂ ਸੌ ਅੱਠ ਵਿੱਚ ਜਦ ਗੁਰੂ ਜੀ ਦੱਖਣ ਵੱਲ ਗਏ ਤਾਂ ਆਪ ਭਾਈ ਮੱਲਾ ਸਿੰਘ ਅਤੇ ਗੋਦੜੀਆ ਸਿੰਘ ਨਾਲ ਦਿੱਲੀ ਚਲੇ ਗਏ ਤੇ ਫਿਰ ਉੱਥੋਂ ਬੁਰਹਾਨਪੁਰ ਚਲੇ ਗਏ। ਮਈ ਸਤਾਰਾਂ ਸੌ ਅੱਠ ਵਿੱਚ ਗੁਰੂ ਸਾਹਿਬ ਜਦ ਬੁਰਹਾਨਪੁਰ ਪੁੱਜੇ ਤਾਂ ਆਪ ਨਾਲ ਫਿਰ ਉੱਥੇ ਉਹਨਾਂ ਦਾ ਮੇਲ ਹੋਇਆ। ਅਕਤੂਬਰ ਸਤਾਰਾਂ ਸੌ ਅੱਠ ਵਿੱਚ ਆਪ ਗੁਰੂ ਸਾਹਿਬ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਲਈ ਨੰਦੇੜ ਚਲੇ ਗਏ। ਇਸ ਤੋਂ ਬਾਅਦ ਆਪ ਦਿੱਲੀ ਵਿੱਚ ਆ ਕੇ ਦਿਲਵਾਲੀਆ ਇਲਾਕੇ ਵਿੱਚ ਰਹਿਣ ਲੱਗ ਪਏ। ਵਿੱਚੋਂ ਇੱਕ ਵਾਰ ਆਪ ਅੰਮ੍ਰਿਤਸਰ ਦਰਸ਼ਨਾਂ ਲਈ ਵੀ ਆਏ। ਦਿੱਲੀ ਵਿੱਚ ਜਦ ਅਜੀਤ ਸਿੰਘ ਪਲੀਤ ਨੇ ਮੁਗਲ ਦਰਬਾਰੀ ਹੋਣ ਕਰਕੇ ਗਲਤ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤਾਂ ਆਪ ਉਸ ਨੂੰ ਛੱਡ ਕੇ ਉਸ ਦੀ ਪਤਨੀ ਅਤੇ ਉਸ ਦੇ ਮੁੰਡੇ ਦੇ ਨਾਲ ਬੁਰਹਾਨਪੁਰ ਆ ਗਏ। ਸੰਗਤ ਜੀ, ਤੁਹਾਨੂੰ ਦੱਸ ਦਈਏ, ਅਜੀਤ ਸਿੰਘ ਪਲੀਤ ਉਹ ਸੀ ਜਿਸ ਨੂੰ ਮਾਤਾ ਸੁੰਦਰ ਕੌਰ ਨੇ ਗੋਦ ਲਿਆ ਸੀ ਅਤੇ ਇਸ ਦਾ ਇੱਕ ਲੜਕਾ ਹਾਥੀ ਸਿੰਘ ਸੀ। ਇਸ ਦੇ ਬਾਰੇ ਜਾਣਕਾਰੀ ਅਗਲੀ ਵੀਡੀਓ ਵਿੱਚ ਤੁਹਾਨੂੰ ਦਵਾਂਗੇ। ਗੋਦ ਲਏ ਮੁੰਡੇ ਅਜੀਤ ਸਿੰਘ ਪਲੀਤ ਦੀ ਮੌਤ ਸਤਾਰਾਂ ਸੌ ਪੱਚੀ ਮਗਰੋਂ ਦਿੱਲੀ ਦੇ ਸਿੱਖ ਆਪ ਨੂੰ ਵਾਪਿਸ ਦਿੱਲੀ ਲੈ ਆਏ। ਇੱਥੇ ਹੀ ਸੰਨ ਸਤਾਰਾਂ ਸੌ ਛਿਆਲੀ ਵਿੱਚ ਆਪ ਜੀ ਦੀ ਮੌਤ ਹੋ ਗਈ। ਸੰਗਤ ਜੀ, ਤੁਹਾਨੂੰ ਦੱਸ ਦਈਏ, ਜਦੋਂ ਗੁਰੂ ਗੋਬਿੰਦ ਸਿੰਘ ਜੀ ਅਕਾਲ ਚਲਾਣਾ ਕਰ ਗਏ ਤਾਂ ਸਿੱਖ ਸੰਗਤ ਮਾਤਾ ਸੁੰਦਰ ਕੌਰ ਜੀ ਦਾ ਹਰ ਇੱਕ ਬਚਨ ਹੁਕਮ ਮੰਨ ਕੇ ਮੰਨਦੀ ਰਹੀ ਅਤੇ ਉਹਨਾਂ ਦੀ ਹੀ ਦੇਖ ਰੇਖ ਹੇਠ ਸਿੱਖ ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਅਗਲੀ ਵੀਡੀਓ ਮਾਤਾ ਸਾਹਿਬ ਕੌਰ ਜੀ ਬਾਰੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।